ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ ਤੇ ਹੋਰ ਕੀ ਬਣਦਾ? ਲਓ ਜੀ, ਤੇ ਕਰ ਦਈਏ ਵੀਡੀਓ ਸਟਾਰਟਿੰਗ ਆਪਾਂ ਹੁਣ। ਤੇ ਕਬੂਤਰ ਕੱਢੇ ਪਏ ਸੀ, ਟਾਈਮ ਤਾਂ ਕਾਫੀ ਹੋ ਗਿਆ, ਮੈਂ ਵੀਡੀਓ ਹੁਣ ਸਟਾਰਟ ਕਰੀ ਆ, ਸਾਢੇ ਅੱਠ ਨੌ ਦਾ ਟਾਈਮ ਹੋ ਗਿਆ। ਤੇ ਹੁਣ ਤਾੜ ਦਈਏ, ਠੀਕ ਹੈ। ਮੈਂ ਵੀਡੀਓ ਵੀਡੀਓ ਪਾ ਕੇ ਹਟਿਆ ਜੀ, ਤਾਂ ਫਿਰ ਵੀਡੀਓ ਦੀ ਸਟਾਰਟਿੰਗ ਕਰਨ ਟਾਈਮ ਟੂਮ ਲੱਗ ਜਾਂਦਾ ਬਾਕੀ। ਤੇ ਫਿਰ ਚੱਲਦੇ ਆ ਮਨਪ੍ਰੀਤ ਕੋਲੇ ਆਪਾਂ। ਤੇ ਸਭ ਤੋਂ ਪਹਿਲਾਂ ਆਪਣੇ ਉਹ ਬੈਠੇ ਫੀਡਾਂ ਦੇ ਕਬੂਤਰ, ਤੇ ਇਹਨਾਂ ਨੂੰ ਕਰ ਦਈਏ ਅੰਦਰ ਹਨਾ। ਤੇ ਇੱਕ ਸੱਚ ਚੈੱਕ ਕਰਾਂਗੇ ਜਿਹੜਾ ਆਪਾਂ ਉਹ ਆਂਡਾ ਧਰਿਆ ਸੀ ਕਬੂਤਰੀ ਥੱਲੇ ਹਨਾ, ਤੇ ਵੇਹਣੇ ਬਾਬੇ ਵੀ ਉਹ ਚ ਬੱਚਾ ਬਣਦਾ ਕਿ ਨਹੀਂ ਬਣਦਾ ਨਾ। ਜੇ ਬਣਦਾ ਹੈ ਠੀਕ ਆ, ਤੇ ਨਹੀਂ ਫਿਰ ਅੰਡੇ ਚੱਕ ਦਿਆਂਗੇ। ਹੁਣ ਤਾਂ ਦਿਨ ਬਹੁਤ ਹੋ ਗਏ ਨਾ, ਕਈ ਦਿਨ ਹੀ ਹੋ ਗਏ। ਤੇ ਚਲੋ ਪਹਿਲਾਂ ਉਹਨੂੰ ਥੱਲੇ ਲਾਹ ਲਈਏ ਤੇ ਉਹਨਾਂ ਨੂੰ ਤਾੜ ਦਈਏ ਆਪਾਂ ਹਨਾ ਖੁੱਡੇ 'ਚ, ਤੇ ਤੁਹਾਡੇ ਨਾਲ ਆਪਾਂ ਕਰਦੇ ਹਾਂ ਫਿਰ ਆਪਾਂ ਸ਼ੇਅਰ। ਖੁੱਡੇ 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 ਖੁੱਡੇ, ਚਲੋ ਅੰਦਰ ਚਲੋ ਚਲੋ, ਖੁੱਡੇ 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 ਖੁੱਡੇ। ਲੈ ਵੀ ਤਿੰਨ ਚਾਰ ਤੇ ਜਾੜੇ ਅੰਦਰ, ਤੇ ਇੱਕ ਆ ਅੜੀ ਕਰਦਾ ਜਿਹੜਾ ਤੇ ਆ ਬੈਠਾ, ਇਹਨੂੰ ਵੀ ਅੰਦਰ ਕਰ ਦੇਣਾ ਆਪਾਂ। ਲਓ ਜੀ, ਇਹ ਵੀ ਅੰਦਰ ਜਾ ਵੜਿਆ ਤੇ ਦਾਣਾ ਦੂਣਾ ਤੜਕੇ ਦੇ ਖਾਈ ਜਾਂਦੇ ਆ, ਪਾਣੀ ਪੂਣੀ ਪਿਆ ਨਾ ਅੰਦਰ। ਬਸ ਓਕੇ ਕਰਕੇ ਰਿਪੋਰਟ ਨੇ। ਅੱਜ ਆਂਡਾ ਵੇਖ ਲਈਏ, ਭੁੱਲ ਗਏ ਸੀ ਨਾ ਆਪਾਂ। ਪਾਣੀ ਬਾਹਰ ਕੱਢ ਲਈ ਇੱਕ ਮਿੰਟ, ਤੁਹਾਨੂੰ ਆਂਡਾ ਅੰਡਾ ਦਿਖਾਈਏ। ਲਓ ਜੀ, ਤੇ ਅੰਦਰ ਆ ਗਿਆ ਆਪਾਂ ਹੁਣ। ਹੁਣ ਵੇਖੀਏ ਆਂਡਾ ਚੱਕ ਕੇ। ਇਹਦਾ ਆਂਡਾ ਇਹਨੂੰ ਕੀ ਹੋ ਗਿਆ ਬਾਬਿਓ? ਆਂਡਾ ਐਵੇਂ ਪਿਚਕ ਗਿਆ ਹੈਂ, ਆਂਡਾ ਸੁੰਗੜੀ ਗਿਆ। ਹੂੰ ਲਓ ਇੱਕ ਮਿੰਟ ਫਲੈਸ਼ ਜਗਾ ਕੇ ਵੇਹਣੇ ਆਪਾਂ ਇਹ 'ਚ। ਲਓ ਜੀ, ਇਹ ਆਂਡਾ ਹੀ ਖਰਾਬ ਸੀਗਾ, ਵੇਖ ਲਓ, ਆਂਡਾ ਫੋਕਾ ਹੀ ਹੈ ਤੇ ਆਂਡਾ ਪਿਚਕ ਹੀ ਗਿਆ ਪਿਆ ਪਿਆ ਇਹ। ਤੇ ਚੱਲ ਫਿਰ ਵੀ ਰੱਖ ਦਿੰਦੇ ਆ ਇੱਥੇ ਪਿਆ ਰਹਿਣ ਦੇ, ਕਿਉਂ ਮਰੀ ਜਾਨੀ ਤੂੰ। ਆਹ ਆਂਡਾ ਵੇਖੀਏ, ਲੈ ਇਹ ਤਾਂ ਇਹ ਤਾਂ ਪਹਿਲਾਂ ਹੀ ਸੀਗਾ ਫੋਕਾ ਆਂਡਾ, ਫੋਕੇ ਆਂਡੇ ਧਰੇ ਵੇ ਨਾ। ਤੇ ਬਸ ਆ ਬੱਚਾ ਵਲ ਜਾਂਦੇ ਹੋ ਤੇ ਮੁੜ ਕੇ ਆਹ ਜੋੜੀ ਆਪਾਂ ਦੇ ਦਿਆਂਗੇ ਦੂਜੇ ਨੂੰ ਨਾ। ਦੇਖ ਕੀ ਕਰਦਾ। ਹਾਂ ਪੁੱਤ, ਚਲੋ ਬਾਬੇ ਹੁਣ ਚੱਲਦੇ ਆਪਾਂ, ਠੀਕ ਹੈ, ਮਨਪ੍ਰੀਤ ਕੋਲੇ ਜਾ ਕੇ ਕਬੂਤਰਾਂ ਨੂੰ ਪਾਉਣੇ ਆ ਬਦਾਮ ਬਦੂਮ। ਤੇ ਇੱਧਰ ਆਹ ਬੱਚੇ ਵੇਖੋ ਆਪਣੇ ਪੂਰੇ ਵੱਡੇ ਬਣੇ ਪਏ ਆ। ਦੋ ਬੱਚੇ ਵੇਖੋ, ਡੱਬਾ ਦੂਜਾ ਕਾਲਾ ਗਾ, ਇਹ ਡੱਬਾ ਕੱਢ ਕੇ ਸੀਗਾ ਨਾ। ਤੇ ਚਲੋ ਫਿਰ ਚੱਲਦੇ ਹਾਂ ਬਾਬੇ। ਹਾਂਜੀ ਮੇਰੇ ਵੀਰੋ, ਆ ਗਏ ਇੱਥੇ ਮਨਪ੍ਰੀਤ ਕੋਲੇ ਤੇ ਵੇਹਣੇ ਕੋਈ ਕੰਮ ਧੰਦਾ ਭਾਲਦੇ ਆ ਕੋਈ, ਵੇਹਣੇ ਆ ਕੀ ਕਰਗੇ, ਦਿਖਾਈਏ ਤੁਹਾਨੂੰ ਕੋਈ ਹੋਰ ਗੱਲਬਾਤ। ਹਾਂਜੀ ਬਾਬਿਓ, ਤੇ ਮਨਪ੍ਰੀਤ ਕੋਲੋਂ ਆ ਗਏ ਸੀਗੇ ਆਪਾਂ ਹਨਾ, ਤੇ ਉੱਥੇ ਵੀ ਆਪਾਂ ਨੂੰ ਐਡਾ ਕੰਮ ਧੰਦਾ ਖਾਸ ਕੋਈ ਹੈ ਨਹੀਂ ਸੀਗਾ। ਮੈਂ ਚੱਲ ਘਰੇ ਚੱਲ ਕੇ ਨਾਲ ਨਹਾ ਨੂੰ ਆਉਣੇ ਹੈਗੇ ਤੇ ਨਾਲੇ ਆਪਣੇ ਆਹ ਕਬੂਤਰਾਂ ਵਾਲੇ ਖੁੱਡਿਆਂ ਦੀ ਕਰ ਦਿੰਦੇ ਆ ਸਾਫ ਸਫਾਈ, ਠੀਕ ਹੈ, ਪਿੰਜਰੇ ਦੀ। ਗਿੱਠਾਂ ਮੁੱਠਾਂ ਵੇਖੋ ਬਹੁਤ ਜ਼ਿਆਦਾ ਹੋਈਆਂ ਪਈਆਂ ਤੇ ਗੰਦ ਪਿਲੇ ਵੱਜਿਆ ਪਿਆ, ਨਾਲੇ ਪਾਣੀ ਆ ਵੇਖੋ ਕਿਵੇਂ ਗਾਲਿਆ ਪਿਆ ਸਭ ਕੁਛ। ਤੇ ਪਾਣੀ ਪੂਣੀ ਧੋ ਕੇ ਪਾ ਦਈਏ ਇਹਨਾਂ ਨੂੰ ਤੇ ਨਾਲੇ ਕਰ ਦਈਏ ਪਿੰਜਰੇ ਦੀ ਸਾਫ ਸਫਾਈ ਵਧੀਆ ਚੰਗੀ ਤਰ੍ਹਾਂ ਨਾਲ, ਠੀਕ ਹੈ। ਤੇ ਚੱਕ ਲਈਏ ਸਮਾਨ ਆਪਣਾ, ਕਰੰਡੀਆਂ ਕੁਰੰਡੀਆਂ ਇੱਥੋਂ ਪਾ ਲਈਏ ਤੇ ਕਰਦੇ ਆ ਕੰਮ ਸਟਾਰਟ ਫਿਰ। ਲਓ ਜੀ, ਕਰ ਦਈਏ ਕੰਮ ਸਟਾਰਟ ਆਪਣਾ ਨਾ।
ਸਾਫ ਸਫਾਈ ਦਾ ਕਰੰਡੀ ਵੀ ਭਾਲ ਲਿਆਂਦੀ ਤੇ ਬੱਠਲ ਤੇ ਨਹੀਂ ਮੈਂ ਚਲੇ ਜੀ ਛਾਂ ਕੱਢ ਲਾਂਗੇ। ਅੰਡਾ ਕਿਹਦਾ ਪਿਆ ਇਹ? ਕਿਹਦਾ ਅੰਡਾ ਫੁੱਟ ਗਿਆ? ਉਹੀ ਸਿੱਟੇ ਉਹਨਾਂ ਦਾ ਫੋਕਾ ਜਿਹਾ ਅੰਡਾ ਸੀ ਕਿਹੜਾ, ਜਿਹਨੇ ਉਹਨਾਂ ਦੀ ਕਬੂਤਰੀ ਨੇ ਅੰਡਾ ਨੀ ਲਾਇਆ ਸੀ ਆਪਣੇ ਘਰੇ, ਬਾਜੀ ਵਾਲੀ ਕਬੂਤਰੀ ਨੇ, ਲਾਲ ਬਈ ਵਾਲੇ ਨੇ, ਟਮਾਣਾ ਟਮਾਣੇ ਟਮੂਣੇ ਕਬੂਤਰੀ ਨੇ। ਲਓ ਅੰਡਾ ਫੋਕਾ ਨੇ ਥੱਲੇ ਉਤਰੇ। ਲਓ ਜੀ, ਕਿਰਨ ਕਰਦੀ ਇੱਕ ਸਾਫ ਸਫਾਈ ਤਿਆਰੀ, ਅੰਦਰ ਵੜ ਜੀਏ ਕਿਰਾਂ। ਲਓ ਜੀ, ਖੁੱਡੇ ਸਾਫ ਸਫਾਈ ਕਰਨ ਲੱਗੇ ਆਪਾਂ, ਸ਼ੁਰੂ ਕਰਤੀ ਸਾਫ ਸਫਾਈ ਕਰਨੀ। ਇਧਰੋਂ ਪੱਟ ਦਈਏ ਕਰੰਡੀ ਨਾਲ ਵਧੀਆ ਚੰਗੀ ਤਰ੍ਹਾਂ ਨਾਲ ਤੇ ਬੌਕਰ ਚੱਕ ਲਈਏ ਤੇ ਕਰਦੇ ਹਾਂ ਉਦੋਂ ਵਧੀਆ ਕੰਮ ਹੋਰ।
ਲਓ ਜੀ, ਤੇ ਬੌਕਰ ਚੱਕ ਲੈਂਦੀ, ਬੌਕਰ ਕਰ ਲਈ ਟਾਈਟ ਜਮਾਂ ਵਧੀਆ ਚੰਗੀ ਤਰ੍ਹਾਂ ਨਾਲ ਤੇ ਹੁਣ ਮਾਰਦੇ ਨੇ ਭੌਂਕਰ ਭੌਂਕਰ। ਕਿਉਂ ਲੜੀ ਜਾਂਦੇ ਹੋ ਯਾਰ? ਦੇਖੋ, ਹਟ ਜਾ ਓਏ। ਲਓ ਜੀ, ਕਰੀਏ ਸਾਫ ਸਫਾਈ ਵਧੀਆ ਚੰਗੀ ਤਰ੍ਹਾਂ ਨਾਲ। ਲਓ ਜੀ, ਕਰਤੀ ਖੁੱਡਿਆਂ ਦੀ ਸਾਫ ਸਫਾਈ,
ਕਰੋ ਚੈੱਕ। ਓਏ ਹੜਾ, ਓਏ ਹੜਾ। ਲਓ ਜੀ, ਕਰੋ ਚੈੱਕ। ਪਹਿਲਾਂ ਕਿੰਨਾ ਬਿਠੇ ਸੀ ਪਹਿਲਾਂ ਤੇ ਹੁਣ ਵੇਖੋ, ਵਧੀਆ ਬਣਦਾ ਜਮਾਂ, ਓਕੇ ਰਿਪੋਰਟ ਆ।
ਲਓ ਜੀ, ਹੁਣ ਦਾਣੇ ਪਾਣੀ ਵਾਲਿਆਂ ਦੇ ਡੂੰਘੇ ਡੂੰਘੇ ਕਰ ਦਈਏ ਸਾਫ, ਧੋ ਦਈਏ ਵਧੀਆ ਚੰਗੀ ਤਰ੍ਹਾਂ ਤੇ ਉਹ ਰੜਕਣਾ ਵੀ ਲਿਆਉਣ ਵਾਲਾ ਆਪਣਾ ਕੁੱਜਾ ਹਨਾ, ਪਾਣੀ ਪੂਣੀ ਪਾਉਣ ਨੂੰ ਇਹਨਾਂ ਨੂੰ। ਹਟ ਐ ਸੜਿਆ ਜਾ, ਹਟ ਜਾ ਤੇਰੇ। ਕੁੱਟੀ ਇਹਨਾਂ ਨੂੰ। ਚਲੋ ਕਰੀਏ ਸਾਫ ਸਫਾਈ। ਲਓ ਜੀ, ਪਾਣੀ ਵਾਲਾ ਭਾਂਡਾ ਵੀ ਧੋ ਕੇ ਕਰਤਾ ਵਧੀਆ, ਠੀਕ ਹੈ। ਤੇ ਆਹ ਤੇਰਾ ਪਿਆ ਦਾਣੇ ਵਾਲਾ, ਇਹ ਆਹ ਧੋ ਧਾ ਕੇ ਵਧੀਆ ਪਏ, ਬਿੱਠਾਂ ਬੁੱਠਾਂ ਬਹੁਤ ਮਾਰੀ ਪਈ ਸੀ। ਅੱਜ ਕਈ ਦਿਨਾਂ ਬਾਅਦ ਮੇਰਾ ਮਨ ਕਰਿਆ, ਮੈਂ ਕਿਹਾ ਨਾ ਸਾਫ ਸਫਾਈ ਕਰੀਏ ਵਧੀਆ ਚੰਗੀ ਤਰ੍ਹਾਂ ਨਾਲ ਇਹਨਾਂ ਦੀ, ਭਾਂਡੇ ਭੁੰਡੇ ਦੀ, ਖੁੱਡੇ ਖੱਡੇ ਦੀ, ਹਨਾ। ਤੇ ਪਾਣੀ ਨੂੰ ਪਾ ਦਈਏ ਆਪਾਂ ਇੱਥੇ ਰੱਖ ਕੇ ਨਾ। ਆਜੋ, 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 ਆਜੋ। ਠੰਡਾ ਪਾਣੀ ਪਾ ਦਈਏ। ਆਜੋ, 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 ਆਜੋ। ਆਜੋ, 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 ਆਜੋ। ਲਓ ਜੀ, ਪਾਣੀ ਪਾਤਾ ਤੇ ਉਹਨਾਂ ਨੂੰ ਪਾਉਣੇ ਦਾਣੇ ਆਪਾਂ, ਠੀਕ ਹੈ। ਇੱਥੋਂ ਲੇਟੀ ਲੂਟੀ ਪਾ ਦਾਂਗੇ, ਵਿੱਚ ਕਣਕ ਪਾ ਦਾਂਗੇ, ਵਿੱਚ ਸਰੋਂ ਪਾ ਦਾਂਗੇ ਨਾ, ਮਿਕਸ ਕਰਕੇ ਸਾਰਾ ਸਮਾਨ ਪਾ ਦਿੰਦੇ ਹਾਂ, ਕਿੰਨਾ ਭਾਂਡਾ ਸੁੱਕ ਜਾਂਦਾ ਇਹਨਾਂ ਦਾ। ਲਓ ਜੀ, ਭਾਂਡਾ ਵੀ ਚੱਕ ਲਿਆ ਆਪਾਂ, ਸੁੱਕ ਗਿਆ ਵਧੀਆ, ਵੇਖੋ ਸਾਫ਼ ਹੋਇਆ ਪਿਆ। ਇੱਥੋਂ ਕਣਕ ਪਾ ਲਈਏ, ਕਣਕ ਪਾ ਕੇ ਕਣਕ ਲਈਏ ਡਾ ਤੇ ਇੱਧਰ ਮੈਂ ਸਰੋਂ ਛਾਣੀ ਪਿਆ ਇਹ ਚ, ਦੇਖ ਲਓ, ਠੀਕ ਹੈ। ਸਰੋਂ ਸਰੋਂ ਡਾ ਕੇ ਹੁਣ ਕਣਕ ਡਾ ਲਈਏ ਤੇ ਫਿਰ ਇਹਨੂੰ ਪਾ ਦਿੰਦੇ ਆ, ਫਿਰ ਆਪਾਂ ਨਹਾ ਲਾਂਗੇ, ਚਾਹ ਪਾਣੀ ਪੀ ਕੇ ਫਿਰ ਕਰਦੇ ਆ ਵੀਡੀਓ ਸੈੱਟ ਆਪਾਂ, ਠੀਕ ਆ। ਲਓ ਜੀ, ਤੇ ਕਣਕ ਤੇ ਸਰੋਂ ਕਰਤੀ ਰੈਡੀ ਤੇ ਇੱਧਰ ਹੋਇਆ ਆਪਣਾ ਦਾ ਪਾਣੀ ਵੀ ਰੈਡੀ, ਠੀਕ ਹੈ। ਕਰ ਲਓ ਚੈੱਕ, ਠੀਕ ਹੈ। ਆਹ ਇੰਨੀ ਖੁਰਾਕ ਆ ਵਿਚਾਰਿਆਂ ਦੀ, ਬਸ ਭਗਤ ਖਾਈ ਜਾਂਦੇ, ਲੜੀ ਜਾਂਦੇ ਐ, ਖਾਈ ਜਾਂਦੇ, ਲੜੀ ਜਾਂਦੇ। ਆਜੋ, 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 ਆਜੋ। ਆਜੋ, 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 ਆਜੋ। ਲਓ ਜੀ,
ਜਿਨ੍ਹਾਂ ਨੇ ਖਾਣਾ ਉਹ ਆ ਗਏ। ਇਹ ਲੈ ਵੀ ਆ ਚੰਦਰਾ ਐਡਾ ਨਾ ਵੇਖੋ, ਲੈ ਲੈ ਕੱਲੀ ਸਰੋਂ ਸਰੋਂ ਚੁਗਦਾ ਤੇ ਕਣਕ ਨਹੀਂ ਖਾਂਦਾ ਇਹ। ਚਲੋ ਬਾਬੇ ਨਹਾ ਲਈਏ ਹੁਣ ਆਪਾਂ ਵੀ, ਠੀਕ ਹੈ, ਨਹਾ ਨੂੰ ਕੇ ਫਿਰ ਫਰੈਸ਼ ਤੇ ਤੁਹਾਡੇ ਨਾਲ ਕਰਦੇ ਹਾਂ ਫੇਰ ਸ਼ੇਅਰ ਆਪਾਂ। ਹਾਂਜੀ ਬਾਬੇ, ਉੱਤੇ ਕਰਕੇ ਖੁੱਡਿਆਂ ਦੀ ਸਾਫ ਸਫਾਈ, ਨਹਾ ਨੂਹ ਕੇ ਤੇ ਆ ਗਏ ਮਨਪ੍ਰੀਤ ਕੋਲ ਇੱਥੇ। ਮਨ ਘਰੇ ਗਿਆ ਦਾਣੇ ਦੂਣੇ ਪਾਉਣ, ਉਧਰ ਕਹਿੰਦੇ ਖਾਬੋ ਵੀ ਆ, ਕਹਿੰਦੇ ਸਾਡਾ ਸਪੋਰਟਰ ਖੱਬੋ ਆਉਂਦਾ ਤੇ ਅਸੀਂ ਖੇਡਦੇ ਹਾਂ ਤਾਸ਼। ਹੁਣ ਬਲਜੀਤ ਤੇ ਦੋ ਮਿੱਤਰ ਲਾ ਕੇ ਜਾ ਵੜਿਆ ਤੇ ਮੈਂ ਇਕੱਲਾ ਹੀ ਬੈਠਾ ਤੇ। ਹਾਂ ਖੱਬੂ, ਕੀ ਪ੍ਰੋਬਲਮ ਆ ਤੈਨੂੰ? ਕੀ ਹੋ ਗਿਆ, ਤੇਰਾ ਫੋਨ ਚਾਰਜ ਨਹੀਂ ਹੁੰਦਾ ਕਿ ਚਾਰਜ ਹੀ ਨਹੀਂ ਤੇਰੇ ਕੋਲੇ?
ਚਾਰਜ ਨਹੀਂ ਤੇਰਾ।
ਚੱਲ ਚਾਰਜ ਤੇਰਾ ਹੱਲ ਕਰ ਤੇ ਡਰ ਨਾ ਤੂੰ, ਆਪਾਂ ਫਿਰ ਖੇਡਦੇ ਆਂ। ਹਾਂਜੀ ਬਾਬੇ, ਉੱਤੇ ਚੱਲ ਪਏ ਹੁਣ ਘਰ ਨੂੰ ਆਪਾਂ, ਲਗਭਗ ਘਰੇ ਪਹੁੰਚ ਹੀ ਗਏ। ਆ ਸਾਹਮਣੇ ਘਰ ਆ ਗਿਆ ਆਪਣਾ, ਯਹਾਂ ਪਰ ਖੰਭੇ ਕੋਲੇ, ਠੀਕ ਹੈ। ਤੇ ਕਬੂਤਰਾਂ ਨੂੰ ਦਾਣੇ ਦੂਣੇ ਪਾਏ ਸੀ, ਲਗਭਗ ਸਾਰਾ ਕੰਮ ਕੰਪਲੀਟ ਹੀ ਉਹਨਾਂ ਦਾ, ਤੇ ਬਾਕੀ ਬਾਹਰ ਬੂਹਰ ਕੱਢਤੇ ਹੋਣਗੇ। ਚਲੋ ਫਿਰ ਵੀਡੀਓ ਦੀ ਐਂਡਿੰਗ ਇੱਥੇ ਬਾਹਰ ਕੇ ਖੜ੍ਹ ਕੇ ਕਰ ਦਿੰਦੇ ਆ। ਬਸ ਅੱਜ ਕੋਈ ਏਡਾ ਖਾਸ ਤਾਂ ਹੈ ਨਹੀਂ, ਮੈਂ ਖੁੱਡਾ ਖੱਡੇ ਦੀ ਮਾੜੀ ਮੋਟੀ ਸਾਫ ਸਫਾਈ ਜਿਹੀ ਕਰੀ ਸੀ ਨਾ। ਤੇ ਚਲੋ ਫਿਰ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ, ਤੇ ਤਬ ਤੱਕ ਕੇ ਲਈ ਬਾਏ ਬਾਏ, ਗੁੱਡ ਨਾਈਟ। ਤੇ ਖਾਣਾ ਖੁਣਾ ਖਾ ਲਈਏ, ਚਲੋ ਚੱਲਦੇ ਆ ਘਰੇ, ਤੇ ਬਸ ਮਿਲਦੇ ਆ ਤੜਕੇ ਹੁਣ ਆਪਾਂ।